ਕੋਟ ਸੇਖੋਂ ਦੀਆਂ ਕਲੋਨੀਆਂ ਦੇ ਵਿੱਚੋਂ ਜੋ ਗਰੀਬ ਸਮਾਜ ਦੇ ਭਾਈਚਾਰੇ ਵਾਸਤੇ ਜੋ ਕਲੋਨੀਆਂ ਬਣਾਈਆਂ ਗਈਆਂ ਨੇ, ਉੱਥੇ ਇਹ ਨਲਕਾ ਦੇਖ ਸਕਦੇ ਹੋ। ਇਸ ਨਲਕੇ ਵਿੱਚੋਂ ਜੋ ਪੀਣ ਵਾਲਾ ਪਾਣੀ ਹੈ, ਉਸ ਵਿੱਚੋਂ ਬਹੁਤ ਬੁਰੀ ਤਰ੍ਹਾਂ ਬਦਬੂ ਆਉਂਦੀ ਹੈ। ਜੋ ਇੱਥੋਂ ਦੇ ਲੋਕ ਨੇ ਡਾਢੇ ਪਰੇਸ਼ਾਨ ਨੇ। ਇਹਨਾਂ ਨੇ ਦੱਸਿਆ ਕਿ ਉਹ ਜੋ ਨਾਲ ਲੱਗਦੀਆਂ ਫੈਕਟਰੀਆਂ ਨੇ, ਫੈਕਟਰੀਆਂ ਕਰਕੇ ਜੋ ਇਹਨਾਂ ਦੇ ਪੀਣ ਵਾਲਾ ਪਾਣੀ ਹੈ, ਨਲਕਿਆਂ ਦਾ ਪਾਣੀ ਹੈ, ਇੱਥੋਂ ਤੱਕ ਮੋਟਰਾਂ ਦਾ ਪਾਣੀ ਹੈ, ਉਹ ਪਾਣੀ ਖਰਾਬ ਹੋ ਚੁੱਕਿਆ, ਜਿਸ ਕਰਕੇ ਇਹਨਾਂ ਨੂੰ ਗੰਭੀਰ ਬਿਮਾਰੀਆਂ ਲੱਗ ਰਹੀਆਂ ਨੇ। ਹੈਪਾਟਾਈਟਸ ਬੀ, ਕਾਲਾ ਪੀਲੀਆ ਹੋ ਰਿਹਾ, ਦੰਦ ਖਰਾਬ ਹੋ ਰਹੇ ਨੇ। ਆਓ ਕਰਦੇ ਹਾਂ ਕਲੋਨੀ ਵਾਸੀਆਂ, ਸਾਡੇ ਭਾਈਚਾਰੇ ਦੇ ਲੋਕਾਂ ਨਾਲ ਗੱਲਬਾਤ। ਹਾਂਜੀ ਭਰਾ ਜੀ, ਕੀ ਨਾਂ ਜੀ ਤੁਹਾਡਾ?
ਲਾਭ ਸਿੰਘ ਆ ਜੀ।
ਲਾਭ ਸਿੰਘ ਜੀ, ਦੱਸੋਗੇ ਮਤਲਬ ਜੋ ਪਾਣੀ ਕਿਉਂ ਖਰਾਬ ਹੋ ਰਿਹਾ?
ਇਹ ਫੈਕਟਰੀਆਂ ਕਰਕੇ ਹੁੰਦਾ ਜੀ, ਫੈਕਟਰੀਆਂ ਦੇ ਕੈਮੀਕਲ ਪਾਉਂਦੇ ਨੇ ਜਿਹੜੇ ਵਿੱਚ, ਉਹਦੇ ਕਰਕੇ ਹੁੰਦਾ ਜੀ ਇਹ।
ਅੱਛਾ ਜੀ।
ਇਹਦੇ ਦੰਦ ਦੁੰਦ ਸਾਰੇ ਕਾਲੇ ਪਏ ਨੇ ਜੀ ਇਹਨਾਂ ਦੇ। ਸਵੇਰੇ ਸਵੇਰੇ ਬਹੁਤ ਗੰਦੀ ਸਮੈਲ ਆਉਂਦੀ ਹੁੰਦੀ ਹੈ ਇਹਨਾਂ ਚੋਂ।
ਅੱਛਾ ਜੀ।
ਹਾਂਜੀ।
ਕਿੰਨੇ ਕੁ ਸਾਲਾਂ ਤੋਂ ਮਤਲਬ ਪਾਣੀ ਇਹ ਖਰਾਬ ਹੋਣਾ ਸ਼ੁਰੂ ਹੋਇਆ?
ਇਹ ਹੋ ਗਏ 2 ਕੁ 3 ਕੁ ਸਾਲ ਹੋ ਗਏ ਜੀ।
3 ਸਾਲ ਤੋਂ।
ਹਾਂਜੀ।
ਤੇ ਤੁਸੀਂ ਫਿਰ ਕੋਈ ਫੈਕਟਰੀ ਵਾਲਿਆਂ ਕੋਲ ਬੇਨਤੀ ਕੋਈ ਕੀਤੀ ਆ ਵੀ ਸਾਡਾ ਪਾਣੀ ਖਰਾਬ ਹੋ ਰਿਹਾ, ਤੁਸੀਂ ਕੋਈ ਇਹਦਾ ਹੱਲ ਕਰੋ?
ਨਹੀਂ ਸਰ, ਕਿਸੇ ਕੋਲ ਨਹੀਂ ਗਏ ਅਸੀਂ।
ਪੰਚਾਇਤ ਨੂੰ ਕਿਹਾ ਸੀ।
ਪੰਚਾਇਤ ਨੂੰ ਇੱਕ ਵਾਰ ਕਿਹਾ ਸੀ, ਮੁੜ ਕੇ ਕਿਸੇ ਨੇ ਹੱਲ ਕੀਤਾ ਨਹੀਂ ਹੈਗਾ।
ਹਾਂ,
ਮੁੜ ਕੇ ਕਹਿੰਦੇ ਨਹੀਂ ਵੀ ਟੈਂਕੀਆਂ ਟੂਕੀਆਂ ਨਹੀਂ ਲਾਉਣੀਆਂ ਹੈਗੀਆਂ, ਪਰ ਸੈਂਪਲ ਵੀ ਲੈ ਕੇ ਗਏ ਨੇ, ਮੁੜ ਕੇ ਸੈਂਪਲ ਵਾਲੇ ਵੀ ਨਹੀਂ ਆਇਆ ਕੋਈ।
ਤੇ ਪਾਣੀ ਨਲਕੇ ਦਾ ਹੀ ਖਰਾਬ ਆ ਕਿ ਮੋਟਰਾਂ ਜਿਵੇਂ ਸਭ?
ਮੋਟਰਾਂ ਦਾ ਸਾਰਿਆਂ ਦੀ ਸਮੈਲ ਆਉਂਦੀ ਹੈ ਜੀ ਗੰਦੀ, ਸੁਬਾਹ ਸੁਬਾਹ ਸਵੇਰੇ ਬਹੁਤ ਗੰਦੀ ਸਮੈਲ ਮਾਰਦੀ ਹੈ ਇਹਨਾਂ ਚੋਂ।
ਗੁਰਦੇਵ ਸਿੰਘ ਜੀ, ਜਿਸ ਤਰ੍ਹਾਂ ਕਿ ਨਸਲਾਂ ਤੇ ਫਸਲਾਂ ਨੂੰ ਬਚਾਉਣ ਦੀ ਗੱਲ ਕੀਤੀ ਜਾ ਰਹੀ ਹੈ, ਪੰਜਾਬ ਬਿਲਕੁਲ ਤਬਾਹੀ ਦੇ ਕਗਾਰ ਉੱਪਰ ਖੜਾ। ਸਾਡੀ ਜੋ ਪਾਣੀ ਹੈ, ਸਾਡੀ ਜੋ ਜ਼ਮੀਨ ਹੈ, ਬਰਬਾਦ ਕੀਤੀ ਜਾ ਰਹੀ ਹੈ। ਇਹ ਇੰਡਸਟਰੀਲਿਸਟ ਜੋ ਆਪਦੇ ਪੈਸੇ ਦੇ ਲਾਲਚ ਹੋ ਕੇ ਜੋ ਸਾਡਾ ਪਾਣੀ ਖਰਾਬ ਕਰ ਰਹੇ, ਸਾਡੀ ਜ਼ਮੀਨ ਖਰਾਬ ਕਰ ਰਹੇ ਨੇ, ਇਸ ਬਾਰੇ ਕੀ ਕਹੋਗੇ?
ਸਾਰਾ ਪਾਣੀ ਧਰਤੀ ਦੇ ਵਿੱਚ ਜਾਂਦਾ, ਉਹ ਧਰਤੀ ਦਾ ਪਾਣੀ ਜਿੰਨੇ ਵੀ ਸਾਡੇ ਨਲਕੇ ਨੇ ਲੱਗੇ ਹੋਏ ਇੱਥੇ, ਸਾਰਿਆਂ ਦਾ ਪਾਣੀ ਖਰਾਬ ਹੋ ਚੁੱਕਿਆ।
ਹੂੰ ਹੂੰ
ਇਹਨਾਂ ਨੂੰ ਕਈ ਵਾਰ ਕਿਹਾ, ਪੰਚਾਇਤ ਨੂੰ ਵੀ ਕਿਹਾ ਜੀ, ਮੈਂ ਮੌਜੂਦਾ ਪੰਚ ਆਂ ਪਿੰਡ ਕੋਟ ਸੇਖੋਂ ਤੋਂ, ਅਸੀਂ ਵੀ ਕਿਹਾ ਇਹਨਾਂ ਨੂੰ ਵੀ ਸਾਡਾ ਪਾਣੀ ਖਰਾਬ ਹੁੰਦਾ, ਸੈਂਪਲ ਵੀ ਦਵਾਇਆ, ਸੈਂਪਲ ਲੈ ਕੇ ਗਏ ਨੇ ਬੰਦੇ, ਪਰ ਸੈਂਪਲ ਕੇਰਾਂ ਲੈ ਗਏ, ਉਹ ਤੋਂ ਬਾਅਦ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ ਜੀ।
ਹਾਂਜੀ ਹਾਂਜੀ ਹਾਂਜੀ। ਹੂੰ
ਅਸੀਂ ਤਾਂ ਇਹੀ ਬੇਨਤੀ ਕਰਨੇ ਆ ਸਰਕਾਰ ਮੂਹਰੇ ਵੀ ਇਹਨਾਂ ਪਾਣੀਆਂ ਨੂੰ ਰੋਕਿਆ ਜਾਵੇ। ਇਹ ਗਰੀਬ ਪਰਿਵਾਰ ਨੇ ਜਿਹੜੇ, ਇਹਨਾਂ ਕੋਲ ਇਲਾਜ ਕਰਾਉਣ ਦੇ ਪੈਸੇ ਨਹੀਂ ਜੀ,
ਇਹ ਪਾਣੀ, ਹਾਂਜੀ, ਹਾਂ, ਇਲਾਜ ਕਰਾਉਣ ਦੇ ਪੈਸੇ ਤੇ ਮਤਲਬ।
ਪਰ ਇਹ ਕਿੱਥੋਂ ਇਲਾਜ ਕਰਵਾ ਲੈਣਗੇ?
ਹੂੰ
ਇਹ ਪਾਣੀ ਨੂੰ ਸਰਕਾਰ ਵੱਲੋਂ ਸਾਨੂੰ ਹੱਥ ਜੋੜ ਕੇ ਬੇਨਤੀ ਆ ਵੀ ਇਹਨੂੰ ਕੋਈ ਨਾ ਕੋਈ ਇਹਦਾ ਹੱਲ ਕੀਤਾ ਜਾਵੇ, ਇਹਨਾਂ ਫੈਕਟਰੀਆਂ ਦੀ ਇਨਕੁਆਇਰੀ ਕੀਤੀ ਜਾਵੇ।
ਹੂੰ ਕਿਹੜੇ ਕਿਹੜੀਆਂ ਬਿਮਾਰੀਆਂ ਮਤਲਬ ਇੱਥੇ ਲੋਕਾਂ ਨੂੰ ਹੋ ਰਹੀਆਂ ਨੇ?
ਤੁਸੀਂ ਜਿੰਨੇ ਵੀ ਬੰਦੇ ਖੜੇ ਨੇ, ਇਹਨਾਂ ਦੇ ਦੰਦ ਚੈੱਕ ਕਰ ਲਓ, ਚਾਹੇ ਰੋਜ਼ ਬੁਰਸ਼ ਕਰਦੇ ਨੇ ਪਰ ਪੀਲੇ ਹੋ ਚੁੱਕੇ ਨੇ ਜੀ।
ਹੂੰ ਹੂੰ
ਕੋਈ ਉਹ ਇਹਨਾਂ ਚੋਂ ਘਰ ਕੋਈ ਠੀਕ ਹੋਊਗਾ ਜਿਹਦੇ ਘਰ 'ਚ ਨਹੀਂ ਬਿਮਾਰੀ ਹੋਊਗੀ। ਆਹ ਦੇਖੋ, ਤੁਰੇ ਨਹੀਂ ਹੁੰਦੇ ਗੋਡੇ ਵੱਡਿਆਂ ਤੋਂ, ਕੀ ਉਮਰ ਆ ਜੀ, ਥੋੜ੍ਹੀ ਥੋੜ੍ਹੀ ਉਮਰ ਦੇ ਬਾਅਦ ਦੇਖੋ ਧੌਲੇ ਆਉਣ ਲੱਗ ਗਏ, ਥੋੜ੍ਹੀ ਥੋੜ੍ਹੀ ਉਮਰ 'ਚ ਵਾਲ ਚਿੱਟੇ ਹੋਣ ਲੱਗ ਗਏ।
ਹੂੰ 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 ਤੇ ਮਤਲਬ ਇਹ ਫੈਕਟਰੀਆਂ ਵਾਲੇ ਜੋ ਕਿੰਨੇ ਕੁ ਮਤਲਬ ਨਲਕਿਆਂ ਦਾ ਪਾਣੀ ਖਰਾਬ ਕਿ ਮੋਟਰਾਂ ਦਾ ਵੀ ਪਾਣੀ ਖਰਾਬ ਹੋ ਗਿਆ?
ਇਹ ਸਾਰੀ ਪਾਣੀ ਦੀ ਸਮੱਸਿਆ ਜੀ। ਮੋਟਰਾਂ ਦਾ ਵੀ ਖਰਾਬ ਆ ਜੀ ਪਾਣੀ।
ਵੀ ਮੋਟਰਾਂ ਦਾ ਮਤਲਬ 200 ਮੀਟਰ, 200 ਫੁੱਟ ਤੇ ਲੱਗਦੀਆਂ, 300 ਫੁੱਟ ਤੇ ਲੱਗਦੀਆਂ ਨੇ ਇਹ ਮਤਲਬ।
ਹਾਂ ਜੀ, ਹਾਂ ਜੀ, ਆਹ ਵੀ 200 ਫੁੱਟ ਤੋਂ ਉੱਤੇ ਆ ਜੀ ਨਲਕਾ, ਸਰਕਾਰੀ ਨਲਕਾ ਹੀ ਸਰਕਾਰ ਵੱਲੋਂ ਲੱਗੇ ਹੋਏ ਨੇ ਗਰੀਬ ਲੋਕਾਂ ਨੂੰ।
ਅੱਛਾ ਜੀ, ਮਤਲਬ ਇਹ ਸਾਰਾ ਜੋ ਸਾਰਾ ਗੰਦਾ ਪਾਣੀ ਆ, ਇਹ ਡੂੰਘਾ ਹਿੱਟ ਰਹੇ ਥੱਲੇ
ਇਹ ਤਿੰਨ ਨਲਕੇ ਨੇ। ਹਾਂ ਜੀ, ਹਾਂ ਜੀ, ਇਹ ਡੂੰਘਾ ਜੀ, ਅੰਡਰਗਰਾਉਂਡ ਜਾਂਦਾ ਜੀ, ਇਹਨਾਂ ਅੰਦਰ ਬੋਰ ਹੋਏ ਨੇ ਬੜੇ ਬੜੇ, ਸਾਰਾ ਪਾਣੀ ਕੈਮੀਕਲ ਵਾਲਾ ਉਹ ਧਰਤੀ 'ਚ ਜਾਂਦਾ ਜੀ।
ਕਿੰਨੇ ਕੁ ਡੂੰਘੇ ਬੋਰ ਹੋਣਗੇ ਇਹਨਾਂ ਦੇ ਜੀ?
ਦੇਖੋ ਜੀ, ਅੰਦਾਜ਼ਾ ਤਾਂ ਮੈਂ ਇੰਨਾ ਕਹਿ ਨਹੀਂ ਸਕਦਾ।
200 ਫੁੱਟ ਜੇ ਇਹ ਹੈਗਾ ਖਰਾਬ ਹੋ ਗਿਆ?
ਹਾਂ ਜੀ।
200 ਫੁੱਟ ਤੋਂ ਜ਼ਿਆਦਾ ਹੀ ਹੋਣਗੇ।
ਜ਼ਿਆਦਾ 400 ਫੁੱਟ ਤੋਂ ਹੋਊਗਾ ਜੀ ਪਾਣੀ, ਜਾਂ 200 ਫੁੱਟ ਦਾ ਸਾਡਾ ਖਰਾਬ ਹੋ ਚੁੱਕਿਆ ਪਾਣੀ।
ਬਿਲਕੁਲ ਜੀ। ਭਗਵੰਤ ਮਾਨ ਜੋ ਸਰਕਾਰ ਆ, ਬੜੀ ਅੱਜ ਕੱਲ੍ਹ ਯੁੱਧ ਨਸ਼ਿਆਂ ਵਿਰੁੱਧ ਚਲਾ ਰਹੀ ਹੈ, ਬੜੀ ਸਖਤ ਫੈਸਲੇ ਲੈ ਰਹੀ ਹੈ, ਉਸ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ?
ਦੇਖੋ ਜੀ, ਜਿਹੜਾ ਨਸ਼ਿਆਂ ਦੇ ਵਿਰੁੱਧ ਚੱਲ ਰਹੀ ਆ, ਉਹ ਤਾਂ ਬਹੁਤ ਵਧੀਆ ਗੱਲ ਚੱਲ ਰਹੀ ਹੈ ਜੀ। ਅਸੀਂ ਵੀ ਚਾਹੁੰਦੇ ਹਾਂ ਸਾਡੀ ਆਉਣ ਵਾਲੀ ਪੀੜ੍ਹੀ ਆ ਜਿਹੜੀ ਬਹੁਤ ਵਧੀਆ ਜ਼ਿੰਦਗੀ ਗੁਜ਼ਾਰੇ, ਨਸ਼ਿਆਂ ਤੋਂ ਦੂਰ ਰਹੇ। ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਵੀ ਬਹੁਤ ਵਧੀਆ ਕੰਮ ਕਰਦੀ ਆ, ਪਰ ਜਿਹੜਾ ਆਹ ਕੰਮ ਆ ਇਹ ਨਸ਼ਿਆਂ ਨੂੰ ਵੀ ਮਾੜਾ, ਇਹਦੇ ਵੱਲ ਵੀ ਧਿਆਨ ਦੇਣ ਵੀ ਜਿਹੜਾ ਲੋਕ ਹਰ ਵੇਲੇ ਪਾਣੀ ਪੀਂਦੇ ਨੇ, ਸਾਡੇ ਬਜ਼ੁਰਗ, ਬੁੜੀਆਂ, ਮਾਤਾ, ਬੱਚੇ ਤਾਂ ਕੋਈ ਨਸ਼ਾ ਨਹੀਂ ਕਰਦੇ, ਪਰ ਇਹ ਨਸ਼ੇ ਨਾਲੋਂ ਵੀ ਜ਼ਿਆਦਾ ਪਾਣੀ ਸਾਨੂੰ ਖਰਾਬ ਕਰਦਾ ਜੀ। ਇਹਦੇ ਬਾਰੇ ਵੀ ਕੋਈ ਧਿਆਨ ਦਿੱਤਾ ਜਾਵੇ ਸਰਕਾਰ ਨੂੰ।